ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਵੱਡੇ ਛੋਟੇ ਭਰਾ ਨੇ ਆਪਣੇ ਨਾਲ ਜੁੜੇ ਨੇ। ਅੱਜ ਦਾ ਆਪਣਾ ਟੌਪਿਕ ਹੈ ਜੀ, ਆਪਾਂ ਪਾਵਾਂਗੇ ਅੱਜ ਇਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਜੀ, ਟੈਟਰਾਸਾਈਕਲੀਨ। ਆਹ ਦੇਖੋ ਜੀ, ਇਹ ਵਾਲਾ ਪਾਊਡਰ ਹੈ ਤੇ ਇੱਕ ਸੌ ਪੰਜ ਰੁਪਏ ਪ੍ਰਿੰਟ ਹੈ ਇਹਦਾ। ਹਲੋ ਜੀ, ਧਿਆਨ ਨਾਲ ਦੇਖ ਲਓ ਜੀ। ਨਵੇਂ ਖਿਡਾਰੀਆਂ ਖਾਤਰ ਜੀ ਬਹੁਤ ਹੀ ਵਧੀਆ ਇਨਫੋਰਮੇਸ਼ਨ ਹੈ ਜੀ। ਥੋੜ੍ਹਾ ਜਿਹਾ ਅੱਜ ਇਕੱਲਾ ਹੋਣ ਕਰਕੇ ਬਾਈ ਵੀਡੀਓ ਇਸ ਤਰ੍ਹਾਂ ਬਣਾਉਣੀ ਪੈਣੀ ਹੈ ਜੀ। ਤੇ ਆਹ ਕਬੂਤਰ ਉਡਾਇਆ ਵਾ ਕਿਸੇ ਨੇ, ਗਜਾਣ ਗਜਾਉਣ ਨੂੰ ਛੱਡਿਆ ਵਾ ਹੋਣਾ। ਤੇ ਅੱਜ ਆਪਾਂ ਇੱਕ ਜੋੜੀ ਵੀ ਤੋੜਤੀ ਹੈ ਤੇ ਖੁੱਡਾ ਵਿਹਲਾ ਕਰ ਦੇਣਾ ਜੀ, ਇਹ ਵੀ ਲਹਿਦੇ ਲਹਿਦੇ ਕਰ ਦੇਣੇ ਕਬੂਤਰ ਕਬੂਤਰੀਆਂ ਅੱਜ। ਤੇ ਥੋੜ੍ਹੇ ਕਬੂਤਰ ਵੀ ਘਟਾਤੇ ਨੇ ਜੀ ਆਪਾਂ ਨੇ ਦੇ ਦੂ ਦਿੱਤੇ। ਆਹ ਦੇਖੋ, ਮੇਨ ਮੇਨ ਰਹਿ ਗਏ ਕਬੂਤਰ, ਨਰ ਨੇ ਇਹ। ਲੈ ਮਿੱਤਰੋ, ਕਬੂਤਰ ਲਾ ਕੇ ਦਾਣੇ ਚੁਗਣ ਆਪਣੇ। ਲੀਰਾ ਧੋ ਕੇ ਚੰਗੀ ਤਰ੍ਹਾਂ ਐਨ ਫਿਰ ਪਾਉਂਦੇ ਹਾਂ ਟੈਰਾਮਾਈਸਿਨ ਦਾ ਪਾਊਡਰ। ਆਪਾਂ ਲੀਟਰ ਸਵਾ ਲੀਟਰ ਪਾਣੀ ਦੇ ਵਿੱਚ ਅੱਧਾ ਚਮਚਾ ਪਾ ਸਕਦੇ ਹਾਂ ਜੀ ਇਹਦਾ। ਇਹਦੇ ਨਾਲ ਕੀ ਹੈ, ਜਿਵੇਂ ਹੁਣ ਮੌਸਮ ਚੇਂਜ ਲੱਗ ਗਿਆ ਹੋਣ ਜੀ, ਹਵਾ ਪੂਰੇ ਦੀ ਲੱਗ ਗਈ ਚੱਲਣ ਜੀ, ਠੰਡ ਲੱਗਣ ਲੱਗ ਗਈ ਨਾ, ਕਹਿਣ ਦਾ ਮਤਲਬ ਮਤਲਬ ਮੌਸਮ ਚੇਂਜ ਹੋ ਗਿਆ ਜੀ ਪੂਰਾ। ਜਿਹੜੇ ਕਬੂਤਰ ਮਾੜੇ ਮੋਟੇ ਇਕੱਠੇ ਕੁੱਠੇ ਹੋ ਕੇ ਬੈਠਦੇ ਆ, ਜਾਂ ਜਿਵੇਂ ਜਦੋਂ ਵੀ ਮੌਸਮ ਚੇਂਜ ਹੁੰਦਾ, ਦਾਣਾ ਪਾਣੀ ਚੇਂਜ ਹੁੰਦਾ ਹੈ ਜੀ, ਅਤੇ ਉਹਦੇ ਨਾਲ ਕੀ ਹੁੰਦਾ ਅਕਸਰ ਹੈ ਨਾ, ਕਬੂਤਰ ਥੋੜ੍ਹੇ ਬਹੁਤੇ ਦਾਣੇ ਦੂਣੇ ਰੱਖਣ ਲੱਗ ਜਾਂਦੇ ਆ ਜਾਂ ਫਿਰ ਸੁਸਤ ਹੋ ਕੇ ਲੱਗ ਜਾਂਦੇ ਬਹਿਣ। ਉਹ ਚੀਜ਼ ਦਾ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੀ। ਇਹ ਪਾਊਡਰ ਦਾ ਮੈਨੂੰ ਇਕੱਲੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਇਹਦੇ ਵਿੱਚ ਦੋ ਸੌ ਸਵਾ ਦੋ ਲੀਟਰ ਪਾਣੀ ਪੈ ਜਾਂਦਾ ਜੀ ਆਪਣੇ 'ਚ, ਅਤੇ ਆਪਾਂ ਪੂਰਾ ਚਮਚਾ ਭਰ ਕੇ ਪਾ ਦੇਣਾ ਜੀ। ਫੁੱਲ ਵਧੀਆ ਚੀਜ਼ ਹੈ ਜੀ ਇਹ, ਕਬੂਤਰ ਨਹੀਂ ਬਿਮਾਰ ਹੁੰਦੇ ਇਹਦੇ ਨਾਲ। ਜੇ ਮਾੜੇ ਮੋਟੇ ਬਿਮਾਰ ਠਮਾਰ ਵੀ ਹੋਣ, ਉਹ ਵੀ ਪ੍ਰੋਪਰ ਸੈੱਟ ਹੋ ਜਾਂਦੇ।
ਨਵੇਂ ਖਿਡਾਰੀਆਂ ਲਈ ਹੈ ਬਾਈ ਸਾਰਾ ਕੁਛ ਇਹ, ਕਿਉਂਕਿ ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਮੌਸਮ ਦੇ ਹਿਸਾਬ ਨਾਲ ਕਿਵੇਂ ਦਵਾਈ ਬੂਟੀ ਪਾਉਣੀ ਹੁੰਦੀ ਹੈ ਅਤੇ ਕੀ ਕਰਨਾ ਹੁੰਦਾ। ਜਿਹੜੇ ਪੁਰਾਣੇ ਉਹਨਾਂ ਨੂੰ ਤਕਰੀਬਨ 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 ਸਭ ਨੂੰ ਪਤਾ ਹੀ ਹੈ। ਹੁਣ ਜਿਵੇਂ ਜਿਹੜੇ ਨਵੇਂ ਨੇ, ਨਵੇਂ ਭਰਾ ਜੁੜੇ ਨੇ ਆਪਣੇ ਨਾਲ, ਅਤੇ ਉਹਨਾਂ ਖਾਤਰ ਗੁੱਡ ਇਨਫੋਰਮੇਸ਼ਨ ਹੈ ਜੀ ਇਹ। ਲਓ ਜੀ, ਭਰ ਕੇ ਰੱਖਤਾ ਆਪਾਂ ਨੇ ਪਾਣੀ ਦਾ, ਅਤੇ ਹੁਣ ਪਾਉਂਦੇ ਹਾਂ ਜੀ ਉੱਪਰ ਜਾ ਕੇ। ਉੱਪਰ ਜਾਉਂਗੇ ਕਬੂਤਰ 'ਚ ਦੋ ਖੁੱਡਿਆਂ ਮੈਂ ਕਰ ਦੇਣੇ ਆ ਕਬੂਤਰ ਸਾਰੇ। ਇੱਕ ਖੁੱਡਾ ਹੋਰ ਵਿਹਲਾ ਕਰ ਦੇਣਾ ਅਤੇ ਇੱਕ ਖੁੱਡਾ ਇਹ ਵੀ ਵਿਹਲਾ ਏ, ਇਹ ਵੀ ਵਿਹਲਾ ਹੀ ਕਰਿਆ ਬਈ। ਅਤੇ ਹੌਲੀ ਹੌਲੀ ਨਰਮ ਦੀ ਨਾਲ ਬਣੂਗੇ ਉਹ, ਨਾਲ ਨਾਲ ਆਪਾਂ ਲਹਿਦੇ ਕਰੀ ਜਾਣੇ ਜੀ। ਲਓ ਜੀ, ਇੱਦਾਂ ਹੀ ਆਪਾਂ ਉੱਪਰ ਕਰਿਆ ਜੀ। ਚਮਚਾ ਲਿਆ, ਚਮਚਾ ਪਾਇਆ ਜੀ ਪੂਰਾ ਭਰ ਕੇ। ਇਹ ਪਾਣੀ ਆਪਾਂ ਜਿਵੇਂ ਅੱਜ ਪਾਤਾ ਅੱਜ ਵੀ, ਅਤੇ ਕੱਲ੍ਹ ਨੂੰ ਸਾਰਾ ਦਿਨ ਪਿਲਾ ਸਕਦੇ ਹਾਂ ਜੀ, ਕੋਈ ਚੱਕਰ ਨਹੀਂ ਪੈਂਦਾ, ਕਿਉਂਕਿ ਮੌਸਮ ਹੁਣ ਠੰਡਾ ਹੀ ਹੈ। ਪਾਣੀ ਉਬਾਲਾ ਨਹੀਂ ਮਾਰਦਾ ਜੀ ਠੰਡੇ ਮੌਸਮ ਦੇ ਵਿੱਚ, ਨਹੀਂ ਪਾਣੀ ਉਬਾਲਾ ਮਾਰ ਜਾਂਦਾ ਗਰਮੀ ਦੇ ਵਿੱਚ। ਆਪਾਂ ਇੱਕ ਦਿਨੇ ਪਾਣੀ ਰੱਖ ਸਕਦੇ ਹਾਂ ਅਤੇ ਅੱਜ ਕੱਲ੍ਹ ਆਪਾਂ ਦੋ ਦਿਨ ਪਿਲਾ ਸਕਦੇ ਹਾਂ ਜੀ, ਕੋਈ ਚੱਕਰ ਨਹੀਂ ਹੈਗਾ। ਜਿਵੇਂ ਅੱਜ ਪਾਊਡਰ ਪਾ ਤਾ, ਕੱਲ੍ਹ ਨੂੰ ਇਹਦਾ ਪਾਣੀ ਪੂਰਾ ਕਰ ਦਿਉ। ਆਹ ਲਓ ਜੀ, ਟੈਰਾਮਾਈਸਿਨ ਦਾ ਪਾਊਡਰ ਇੱਧਰ ਵੀ ਪਾ ਤਾ। ਮੌਸਮ ਚੇਂਜ ਹੁੰਦਾ ਨਾ ਬਾਈ, ਅਤੇ ਕੋਈ ਨਾ ਕੋਈ ਹਲਕੀ ਫੁਲਕੀ ਆਪਣੀ ਜਿਹੜੀ ਵੀ, ਚਲੋ ਜਿਹੜਾ ਭਰਾ ਵਰਤਦਾ ਮੈਡੀਕਲ ਵਰਤ ਲਿਆ ਕਰੋ, ਘੋਲ ਨਾ ਕਰੇ ਕਰੋ। ਅਤੇ ਜਿਨ੍ਹਾਂ ਨੂੰ ਨਹੀਂ ਪਤਾ ਅਤੇ ਉਹ ਜਿਹੜੀ ਆਪਾਂ ਚੀਜ਼ ਦੱਸ ਰਹੇ ਹਾਂ ਉਹ ਯੂਜ ਕਰ ਲਿਆ ਕਰੇ ਬੰਦਾ, ਜਿਵੇਂ ਟੈਰਾਮਾਈਸਿਨ ਦੱਸਿਆ ਜਾਂ ਕੋਈ ਹੋਰ ਦਵਾਈ ਬੂਟੀ ਆਪਾਂ ਦੱਸਦੇ ਹਾਂ ਬਾਈ, ਠੀਕ ਨੇ। ਆਪਣਾ ਕੰਮ ਹੈ ਦੱਸਣਾ ਬਾਈ, ਤੁਹਾਨੂੰ ਇਨਫੋਰਮੇਸ਼ਨ ਦੇਣੀ ਮੌਸਮ ਦੇ ਹਿਸਾਬ ਨਾਲ, ਅਤੇ ਕਰਨਾ ਜਾਂ ਵਰਤਣਾ ਸਮਾਨ ਨਹੀਂ ਵਰਤਣਾ ਉਹ ਤੁਹਾਡੇ ਹੱਥ 'ਚ ਹੈ ਬਾਈ, ਹੈ ਨਾ। ਲੈ ਸੱਜਣੋ, ਇਹਦੇ 'ਚ ਵੀ ਨਿਬੜ ਗਿਆ ਕੰਮ।
ਵੀਡੀਓ ਤਾਂ ਬਾਈ ਜੀ ਕਰਦਾ ਡੇਲੀ ਪਾਈਏ, ਪਰ ਯਾਰ ਥੋੜ੍ਹਾ ਟਾਈਮ ਘੱਟ ਹੁੰਦਾ ਨਾ, ਕਬੀਲਦਾਰੀ ਦੇ ਝੰਜਟ ਆ ਬਾਈ, ਕੰਮਕਾਰ ਵੀ ਦੇਖਣਾ ਪੈਂਦਾ, ਫਿਰ ਸ਼ਾਮ ਨੂੰ ਨਿਆਣੇ ਵੀ ਖਿਲਾਉਣ ਜਾਣਾ ਹੁੰਦਾ, ਕਿਉਂਕਿ ਘਰੋਂ ਆਪਾਂ ਠੀਕ ਠਾਕ ਆ ਨਾ, ਨਹੀਂ ਤਾਂ ਬੰਦਾ ਚਲੋ ਕੰਮਕਾਰ 'ਤੇ ਬੰਦਾ ਵੀ ਕਰ ਲੈਂਦਾ ਨਾ, ਆਪਾਂ ਜ਼ਮੀਨ ਜਾਇਦਾਦ ਵਾਲੇ ਆ ਬਾਈ। ਪਰ ਜਦੋਂ ਆਪਾਂ ਫਰੀ ਹੁੰਦੇ ਹਾਂ ਉਦੋਂ ਵੀਡੀਓ ਪੱਕੀ ਪਾ ਦਿੰਦੇ ਹਾਂ ਵੀ ਚਲੋ ਆਪਣੇ ਭਰਾਵਾਂ ਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਮਿਲ ਜਾਵੇ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਜੀ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਮੇਰਾ ਵੀਰ। ਧੰਨਵਾਦ ਜੀ ਸਾਰੇ ਵੀਰਾਂ ਦਾ ਤਹਿ ਦਿਲੋਂ।